ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ ਤੇ ਕੇਂਦਰ ਨੂੰ ਚਿੱਠੀ ਲਿਖ ਕੇ ਪੰਜਾਬ ਦੀ ਵਿੱਤੀ ਹਾਲਤ ਦੇ ਬਾਰੇ ਦੱਸਿਆ ਤੇ 10,000, ਦੱਸ ਦਈਏ ਕਿ 10,000 ਕਰੋੜ ਦਾ ਕਰਜ਼ਾ ਜਿਹੜਾ ਹੈਗਾ ਵਾਧੂ ਕਰਨ ਦੀ ਮੰਗ ਕੀਤੀ ਹੈ। ਯਾਨੀ ਕਿ ਪੰਜਾਬ ਦੇ ਵਿੱਚ ਜਿਸ ਹਿਸਾਬ ਦੀ ਵਿੱਤੀ ਹਾਲਾਤ ਇਸ ਵਕਤ ਹੋਈ ਪਈ ਹੈ, ਤਾਂ ਇਸ ਦੇ ਵਿਚਾਲੇ ਪੰਜਾਬ ਸਰਕਾਰ ਨੇ ਕੇਂਦਰ ਤੋਂ ਕਰਜ਼ਾ ਹੱਦ ਜਿਹੜੀ ਆ ਉਹ ਵਧਾਉਣ ਦੀ ਮੰਗ ਕੀਤੀ ਹੈ ਤੇ 10,000 ਕਰੋੜ ਦਾ ਵਾਧਾ ਮੰਗਿਆ ਹੈਗਾ ਮੌਜੂਦਾ ਕਰਜ਼ਾ ਹੱਦ ਦੇ ਵਿੱਚ। ਜੇ ਗੱਲ ਕਰੀਏ ਮੌਜੂਦਾ ਕਰਜ਼ਾ ਹੱਦ ਜਿਹੜੀ ਹੈਗੀ ਸਾਲ 2024 ਤੋਂ 25 ਦੇ ਲਈ ਜਿਹੜਾ ਪੰਜਾਬ ਦੀ ਕਰਜ਼ਾ ਹੱਦ 30, ਦੱਸ ਦਈਏ ਕਿ 30,464 ਕਰੋੜ ਰੁਪਏ ਹੈ ਤੇ ਜਿਸ ਦੇ ਵਿੱਚ ਹੁਣ ਜਿਹੜਾ ਵਾਧਾ 10,000 ਦਾ ਹੋਰ ਮੰਗਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਵਿੱਤ ਮੰਤਰਾਲੇ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਸੂਬੇ ਦੀ ਜਿਹੜੀ ਹੁਣ ਪੂਰੀ ਆਰਥਿਕ ਹਾਲਤ ਬਣੀ ਹੋਈ ਹੈ, ਜਿਹੜੇ ਹਾਲਾਤ ਜਿਹੜੇ ਮੌਕੇ ਤੇ ਬਣੇ ਹੋਏ ਨੇ ਉਹਨਾਂ ਦੇ ਬਾਰੇ ਦੱਸਿਆ ਹੈਗਾ ਤੇ ਨਾਲ ਹੀ ਇਹ ਗੱਲ ਵੀ ਕਹੀ ਗਈ ਹੈ ਕਿ ਜੇ ਵਿੱਤ ਮੰਤਰਾਲੇ ਨੇ ਹੁੰਗਾਰਾ ਨਾ ਭਰਿਆ ਤਾਂ ਪ੍ਰਧਾਨ ਮੰਤਰੀ ਦੇ ਕੋਲ ਜਿਹੜਾ ਮੁੱਦਾ ਰੱਖ ਸਕਦੇ ਨੇ ਸੀਐਮ ਮਾਨ। ਤਾਂ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਆਰਥਿਕ ਹਾਲਤ ਸੁਧਾਰਨ ਦੇ ਲਈ ਤੁਹਾਨੂੰ ਪਤਾ ਹੈ ਜਿਸ ਹਿਸਾਬ ਦਾ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਡੀਜ਼ਲ ਔਰ ਪੈਟਰੋਲ ਦੇ ਵਿੱਚ ਜਿਹੜਾ ਟੈਕਸ ਵਧਾਇਆ ਗਿਆ ਸੀ ਤੇ ਨਾਲ ਹੀ ਬਿਜਲੀ ਨੂੰ ਲੈ ਕੇ ਸਬਸਿਡੀ ਦੇ ਵਿੱਚ ਵੀ ਜਿਹੜਾ 3 ਰੁਪਏ ਦਾ ਵਾਧਾ ਕੀਤਾ ਗਿਆ ਸੀ 7 ਕਿਲੋਵਾਟ ਤੱਕ। ਤਾਂ ਦੱਸ ਦਈਏ ਕਿ ਹੁਣ ਨਵੀਂ ਚਿੱਠੀ ਜਿਹੜੀ ਹੈ ਲਿਖੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਵਿੱਤ ਮੰਤਰਾਲੇ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਜੋ ਮੌਜੂਦਾ ਕਰਜ਼ਾ ਹੱਦ ਹੈ, ਯਾਨੀ ਕਿ ਜਿੰਨਾ ਕਰਜ਼ਾ ਲੈ ਸਕਦਾ ਪੰਜਾਬ ਇੱਕ ਸਾਲ ਦੇ ਵਿੱਚ, ਤਾਂ ਉਸ ਦੇ ਵਿੱਚ 10,000 ਕਰੋੜ ਦਾ ਹੋਰ ਵਾਧਾ ਮੰਗਿਆ। ਤੇ ਉਹ ਵਾਧਾ ਕਿਉਂ ਮੰਗਿਆ? ਕਿਉਂਕਿ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਉਹ ਜਿਹੜਾ ਕਿਤੇ ਨਾ ਕਿਤੇ ਜ਼ਿਆਦਾ ਆਰਥਿਕ ਪੱਖੋਂ ਕਮਜ਼ੋਰ ਬਣੇ ਹੋਏ ਨੇ ਤੇ ਨਾਲ ਹੀ ਇਹ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਜਿਸ ਹਿਸਾਬ ਦੇ ਨਾਲ ਮੁਲਾਜ਼ਮਾਂ ਨੂੰ ਤਨਖਾਹਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਉਸ ਦੇ ਬਾਰੇ ਵੀ ਜ਼ਿਕਰ ਕੀਤਾ ਗਿਆ ਹੈਗਾ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਥੋੜਾ ਲੇਟ ਮਿਲ ਰਹੀਆਂ ਨੇ ਕਿਉਂਕਿ ਸੂਬੇ ਦੀ ਜਿਹੜੀ ਆਰਥਿਕ ਹਾਲਤ ਹੈ ਉਹ ਕੋਈ ਬਹੁਤੀ ਚੰਗੀ ਨਹੀਂ ਹੈ। ਪਰ ਤੁਹਾਨੂੰ ਦੱਸ ਦਈਏ ਕਿ 10,000 ਕਰੋੜ ਦੀ ਵਾਧੂ ਕਰਜ਼ਾ ਹੱਦ ਨੂੰ ਪ੍ਰਵਾਨਗੀ ਦੇਣ ਦੇ ਲਈ ਕਿਹਾ ਗਿਆ ਤੇ ਨਾਲ ਹੀ ਜਿਹੜਾ ਤੁਹਾਨੂੰ ਦੱਸ ਦਈਏ ਕਿ 2024 ਤੋਂ 25 ਦੇ ਲਈ ਜਿਹੜਾ ਇੱਕ ਸਾਲ ਜਿਹੜੀ ਪੰਜਾਬ ਦੀ ਕਰਜ਼ਾ ਹੱਦ ਆ ਉਹ 30,464 ਕਰੋੜ ਰੁਪਏ ਹੈਗੀ ਤੇ ਜਿਹਦੇ ਵਿੱਚੋਂ ਜੁਲਾਈ ਤੱਕ ਸਰਕਾਰ ਨੇ 13,094 ਕਰੋੜ ਦਾ ਕਰਜ਼ਾ ਜਿਹੜਾ ਉਹਦੇ ਵਿੱਚੋਂ ਚੁੱਕ ਲਿਆ, ਯਾਨੀ ਕਿ 30,464 ਤੱਕ ਕਰਜ਼ਾ ਪੰਜਾਬ ਸਰਕਾਰ ਇਹ ਸਾਲ ਲੈ ਸਕਦੀ ਹੈ। ਇਹਦੇ ਵਿੱਚੋਂ 30,000 ਕਰੋੜ ਦਾ ਕਰਜ਼ਾ ਚੁੱਕ ਲਿਆ ਹੈਗਾ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ ਸਰਕਾਰ ਨੇ ਜਿਹੜੀ ਹੁਣ ਜਿਹੜੀ ਇਹ ਕਰਜ਼ਾ ਹੱਦ ਹੈ ਇਸ ਦੇ ਵਿੱਚ 10,000 ਕਰੋੜ ਹੋਰ ਜਿਹੜਾ ਵਾਧਾ ਮੰਗਿਆ ਹੈਗਾ ਤੇ ਕਿਹਾ ਕਿ ਸਾਨੂੰ ਲੋੜ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 2023 ਤੋਂ 24 ਵਿੱਚ ਜਿਹੜਾ ਪੰਜਾਬ ਸਰਕਾਰ ਦੀ ਕਰਜ਼ਾ ਲੈਣ ਦੀ ਹੱਦ ਹੈ ਉਹ 45,730 ਕਰੋੜ ਰੁਪਏ ਸੀ, ਯਾਨੀ ਕਿ ਜਿਹੜਾ 2023 ਤੋਂ ਲੈ ਕੇ 24 ਤੱਕ ਜਿਹੜਾ ਪਿਛਲਾ ਸਾਲ ਸੀ ਉਦੋਂ ਜਿਹੜਾ 45,730 ਕਰੋੜ ਰੁਪਏ ਤੱਕ ਕਰਜ਼ਾ ਲੈ ਸਕਦੀ ਸੀ ਪੰਜਾਬ ਸਰਕਾਰ, ਪਰ ਬਾਅਦ ਦੇ ਵਿੱਚ ਜਿਹੜਾ ਹੁਣ ਇੱਕ ਸਾਲ ਹੈਗਾ ਇਸ ਦੇ ਵਿੱਚ ਇਹ ਘਟ ਕੇ 30,464 ਕਰੋੜ ਰੁਪਏ ਹੋ ਗਿਆ। ਕਿਉਂਕਿ ਬਾਕੀ ਇਹ ਵੀ ਗੱਲ ਲਿਖੀ ਗਈ ਹੈ ਕਿ ਜਿੰਨਾ ਜਿਹੜਾ ਅੱਧਾ ਤਾਂ ਇਹਦੇ ਵਿੱਚੋਂ ਜਿਹੜਾ ਵਿਆਜ ਹੈਗਾ, ਜਿਹੜਾ ਪੰਜਾਬ ਦੇ ਉੱਪਰ ਜਿਹੜਾ ਕਰਜ਼ਾ ਜਿਹੜਾ ਹੈ ਬਣਿਆ ਹੋਇਆ ਹੈਗਾ, ਉਸ ਦਾ ਵਿਆਜ ਹੀ ਇੰਨਾ ਲੱਗ ਜਾਂਦਾ ਹੈਗਾ ਕਿ ਕਰਜ਼ਾ ਹੱਦ ਦੇ ਵਿੱਚ ਵਾਧੇ ਦੀ ਲੋੜ ਪਏਗੀ। ਤਾਂ ਅਜਿਹਾ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵਿੱਤੀ ਹਾਲਤ ਜਦੋਂ ਸੂਬੇ ਦੀ ਮਾੜੀ ਹੋ ਜਾਂਦੀ ਕਿਸੇ ਦੀ, ਤਾਂ ਬਹੁਤ ਸਾਰੇ ਫੈਸਲੇ ਸਖਤ ਵੀ ਚੁੱਕਣੇ ਪੈਂਦੇ ਆ, ਜਿਵੇਂ ਡੀਜ਼ਲ ਪੈਟਰੋਲ ਦੇ ਰੇਟਾਂ ਵਿੱਚ ਵਾਧਾ, ਬਿਜਲੀ ਦੇ ਦਰਾਂ ਦੇ ਵਿੱਚ ਵਾਧਾ।